ਮੇਰਾ ਹੀਰਾ ਪੁੱਤ ਖਾ ਲਿਆ ਡੈਣ ਨੇ। ਉਹ ਡੈਣ ਖਾ ਗਈ ਮੇਰਾ ਹੀਰਾ ਪੁੱਤ, ਡੈਣ ਖਾ ਗਈ। ਉਹ ਲੋਕੋ ਬਚੋ, ਇਹਦੀਆਂ ਡੈਣਾਂ ਤੋਂ ਬਚੋ।
ਗੁਰਵਿੰਦਰ ਸਿੰਘ Sukhan Wala ਦੀਆਂ ਹਸਤੀਆਂ ਜਲ ਪ੍ਰਵਾਹ ਕੀਤੀਆਂ। ਇਸ ਦੌਰਾਨ ਜੋ ਪਿਓ ਦੇ ਬੋਲ ਸੀ, ਉਸ ਨੇ ਅਸਮਾਨ ਦਾ ਦਿਲ ਵੀ ਛਲਣੀ ਕਰ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ faridkot ਦੇ ਪਿੰਡ Sukhanwala ਦੀ, ਜਿੱਥੇ ਕੁਝ ਦਿਨ ਪਹਿਲਾਂ ਗੁਰਵਿੰਦਰ ਸਿੰਘ ਨੌਜਵਾਨ ਦਾ ਉਸ ਦੀ ਪਤਨੀ ਰੁਪਿੰਦਰ ਕੌਰ ਤੇ ਉਸ ਦੇ ਪ੍ਰੇਮੀ ਨੇ ਕਤਲ ਕਰ ਦਿੱਤਾ ਸੀ। ਪਰਿਵਾਰ, ਰਿਸ਼ਤੇਦਾਰ ਅਤੇ ਪਿੰਡ ਵਾਸੀਆਂ ਵੱਲੋਂ police ਵੱਲੋਂ ਦੋਸ਼ੀਆਂ ਦੀ ਗ੍ਰਿਫਤਾਰੀ ਹੋਣ ਤੱਕ ਅੰਤਿਮ ਸੰਸਕਾਰ ਨਾ ਕਰਨ ਦੀ ਗੱਲ ਕਹੀ ਗਈ ਸੀ, ਜਿਹਦੇ ਚਲਦੇ police ਵੱਲੋਂ ਸਖਤ ਕਾਰਵਾਈ ਕਰਦਿਆਂ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅੰਤਿਮ ਸੰਸਕਾਰ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਹਸਤੀਆਂ ਜਲ ਪ੍ਰਵਾਹ ਕੀਤੀਆਂ ਗਈਆਂ। ਹਸਤੀਆਂ ਜਲ ਪ੍ਰਵਾਹ ਕਰਨ ਉਪਰੰਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਗੁਰਵਿੰਦਰ ਦੇ ਪਿਤਾ ਦੇ ਬੋਲਾਂ ਨੇ ਹਰ ਇੱਕ ਦੀ ਅੱਖ ਨਮ ਕਰ ਦਿੱਤੀ। ਪੂਰਾ ਪਿੰਡ ਰੋਣ ਲੱਗ ਪਿਆ। ਰੋਂਦੇ ਹੋਏ ਕਿਹਾ ਕਿ ਡੈਣ ਨੇ ਮੇਰਾ ਪੁੱਤ ਮਾਰ ਦਿੱਤਾ, ਇਹੋ ਜਿਹੀ ਘਟਨਾ ਹੋਰ ਕਿਸੇ ਨਾਲ ਨਾ ਵਾਪਰੇ। ਉਸਦੀ ਮਾਤਾ ਦੇ ਵੀ ਹੰਝੂ ਨਹੀਂ ਰੁਕੇ। ਉਸਨੇ ਵੀ ਕਿਹਾ ਕਿ ਸਾਡਾ ਇੰਨਾ ਸੋਹਣਾ ਪੁੱਤ ਖੋਹ ਲਿਆ, ਅਸੀਂ ਕੀ ਕਰੀਏ। ਇਸ ਦੇ ਨਾਲ ਹੀ ਰਿਸ਼ਤੇਦਾਰਾਂ ਨੇ ਕਿਹਾ ਕਿ ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਜਿਸ ਵਿੱਚ ਉਸਦੇ ਮਾਤਾ-ਪਿਤਾ ਦਾ ਵੀ ਰੋਲ ਹੈ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਉਹ ਕੱਪੜੇ ਬਦਲ-ਬਦਲ ਆਉਂਦੀ ਹੈ, ਨਿੱਤ ਨਵੇਂ ਤੋਂ ਨਵੇਂ ਸ਼ਾਲ ਲੈ ਕੇ ਆਉਂਦੀ ਹੈ, ਇਸ ਦੇ ਪਿੱਛੇ ਕੀ ਹੋ ਸਕਦਾ ਹੈ? ਕਿਉਂਕਿ ਜੋ ਮਾਪਿਆਂ ਦੇ ਬੋਲ ਨੇ, ਉਹਨਾਂ ਮਾਪਿਆਂ ਦਾ ਦਰਦ, ਇਕਲੌਤਾ ਪੁੱਤ ਸੀ, ਬੁਢਾਪੇ ਦਾ ਆਖਰੀ ਸਹਾਰਾ ਸੀ, ਉਹ ਵੀ ਇਸ ਦੀ ਪਤਨੀ ਨੇ ਸਭ ਕੁਝ ਉਜਾੜ ਕੇ ਰੱਖ ਦਿੱਤਾ। ਆਓ ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਹਾਂ ਜੋ ਤੁਹਾਨੂੰ ਵੀ ਭਾਵੁਕ ਕਰ ਦੇਣਗੀਆਂ।
ਮੇਰਾ ਹੀਰਾ ਪੁੱਤ ਖਾ ਲਿਆ ਡੈਣ ਨੇ। ਉਹ ਡੈਣ ਖਾ ਗਈ ਮੇਰਾ ਹੀਰਾ ਪੁੱਤ, ਡੈਣ ਖਾ ਗਈ। ਉਹ ਲੋਕੋ ਬਚੋ, ਇਹਦੀਆਂ ਡੈਣਾਂ ਤੋਂ ਬਚੋ।
ਮੇਰਾ ਪੁੱਤ ਸੀ ਉਹਨੇ, ਅਸੀਂ ਕਿੱਥੋਂ ਸਾਰੀ ਉਮਰ ਪਾਲਾਂਗੇ ਉਹਨੂੰ।
ਅੱਜ ਸਾਡੀ ਭੈਣ ਬਹੁਤ ਦੁਖੀ ਆ, ਅਸੀਂ ਇਹਨੂੰ ਝੱਲ ਨਹੀਂ ਸਕਦੇ ਰੋਂਦੇ ਨੂੰ। ਬਹੁਤ ਫਾਂਸੀ ਦੀ ਸਜ਼ਾ ਸਾਡੇ ਸਾਹਮਣੇ ਦਿੱਤੀ ਜਾਵੇ ਇਹਨੂੰ, ਸਖਤ ਤੋਂ ਸਖਤ ਸਜ਼ਾ।
ਫਾਂਸੀ ਸਜ਼ਾ ਦੀ ਮੰਗ ਕਰਦੇ ਆ ਜੀ। ਸਾਡਾ ਹੀਰਾ ਬੱਚਾ ਸੀਗਾ, ਅੱਜ ਤੱਕ ਕਿਸੇ ਨਾਲ ਲੜਿਆ ਬੋਲਿਆ ਵੀ ਨਹੀਂ ਸੀਗਾ, ਜਿਹੜੀ ਉਹਨੇ ਕੋਹ ਕੋਹ ਕੇ ਮਾਰਿਆ ਉਹਨੂੰ। ਬਹੁਤ ਸ਼ਰੀਫ ਬੱਚਾ ਸੀਗਾ ਜੀ, ਕਿਤੋਂ ਮਰਜ਼ੀ ਸਲੈਤ ਲਈ ਜਾ ਸਕਦੀ ਹੈ ਸਾਡੇ ਬੱਚੇ ਦੀ।
ਇੰਨੇ ਜੋਗਾ ਪਰਿਵਾਰ ਹੈ ਨਹੀਂ ਸੀ ਵੀਰ ਜੀ, ਜਿੰਨੀ ਉਹਨਾਂ ਨੇ ਸਾਡੇ ਨਾਲ ਕੀਤੀ ਆ। ਉਹਦੇ ਮਾਂ ਪਿਓ ਵੀ ਖੁਦ ਇਸ ਵਿੱਚ ਇਨਵੋਲਵ ਹੈ ਜੀ। ਜਿਸ ਤਰ੍ਹਾਂ ਜੀ ਉਹ ਕੱਪੜੇ ਬਦਲ ਬਦਲ ਕੇ ਆਉਂਦੀ ਹੈ, ਕਦੇ ਉੱਤੇ ਕੋਈ ਸ਼ੋਲ ਲਿਆਂਦਾ, ਕਦੇ ਕੋਈ ਸ਼ੋਲ ਲਿਆਂਦਾ, ਉਹਦੇ ਇਹਦਾ ਮਤਲਬ ਵੀ ਉਹਦੇ ਮਗਰ ਕੋਈ ਪਾਵਰ ਹੈਗੀ ਆ ਜੀ। ਜੇ ਉਹਨੂੰ ਕੋਈ ਸਜ਼ਾ ਦਿੱਤੀ ਜਾਵੇ, ਅਸੀਂ ਕਹਿੰਦੇ ਉਨੀ ਵੀ ਘੱਟ ਆ।
ਤੇ ਮਾਮਾ ਜੀ ਦਾ ਬੇਟਾ ਸੀ। ਹਾਂਜੀ, ਇਹਨੇ ਮਾਰ ਮੁਕਾਇਆ ਸਾਨੂੰ। ਇਹਨੇ ਮਾੜਾ ਜਿਹਾ ਸਾਨੂੰ ਦੱਸਦਾ ਸੀ, ਆਹ ਦਿਨ ਤੇ ਨਹੀਂ ਆਉਂਦੇ ਸੀ। ਇੰਨਾ ਜ਼ਿਆਦਾ ਭਲਾ ਮਾਨ ਸੀ ਨਾ, ਆਪਾਂ ਕਹਿ ਨਹੀਂ ਉਹਨੇ ਹੀ ਤਾਂ ਆਪਾਂ ਥੱਕਦੇ, ਇੰਨੇ ਬਹੁਤ ਜ਼ਿਆਦਾ ਭਲਾ ਮਾਨ ਸੀ। ਆਪਾਂ ਮੂੰਹ ਥੱਕਦਾ ਇੰਨਾ ਵੀ ਕਹਿ ਨਹੀਂ ਸਕਦੇ ਵੀ। ਬੋਲਦਾ ਬੋਲਦਾ ਹੀ ਨਹੀਂ, ਮੂੰਹ ਤਾਂ ਬੋਲ ਹੀ ਨਹੀਂ ਸੀ ਵਿਚਾਰੇ ਦੇ।
ਇਹੋ ਜਿਹਾ ਕਿਸੇ ਹੋਰ ਭਰਾ ਨਾਲ ਵੀ ਨਾ ਸਾਡੇ ਨਾਲ ਕੋਈ ਵਾਕਾ ਇਹੋ ਜਿਹਾ ਹੋਵੇ ਕੋਈ।
ਮੇਰਾ ਰਿਸ਼ਤੇਦਾਰ ਹੀ ਸੀ ਜੀ, ਮੇਰੇ ਸਾਲੇ ਦਾ ਬੇਟਾ ਸੀ। ਹਾਂਜੀ, ਤੇ ਇੰਨਾ ਸੋਚਿਆ ਨਹੀਂ ਸੀ ਜੀ ਅਸੀਂ। ਇੱਕ ਇੱਕ ਸਾਡੇ ਬੇਟਾ ਸਾਰਿਆਂ ਦੇ, ਤੇ ਪਰ ਹੁਣ ਬੇਟੇ ਦਾ ਕਹਿੰਦੇ ਆ ਵੀ ਅਸੀਂ ਮੈਰਿਜ ਹੀ ਨਹੀਂ ਕਰਵਾਉਣੀ, ਇੰਨੇ ਡਰੇ ਹੋਏ ਆ। ਪਰ ਇਹਨੂੰ ਸਖਤ ਤੋਂ ਸਖਤ ਮਤਲਬ ਸਜ਼ਾ ਮਿਲਣੀ ਚਾਹੀਦੀ ਹੈ ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਬਸ।